ਉਹ ਗਏ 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 ਗਏ।
ਦੇਖੋ ਯਾਰ, ਹਾਂ ਲਓ ਜੀ, ਪੰਜਾਬੀਆਂ ਦੀ ਉਹੀ ਪੁਰਾਣੀ ਆਦਤ। ਆਪਾਂ ਖੜੇ ਆ ਇਸ ਟਾਈਮ ਆਪਣੇ ਘਰ ਤੇ ਸਲੀਪਿੰਗ ਮੈਟ, ਬੈਗ, ਟੈਂਟ ਤੇ ਹਿਮਾਲਿਅਨ ਚਾਰ ਸੌ ਪੰਜਾਹ, ਇਹ ਸਾਰੀ ਲੋਡ ਹੋਣ ਦੀ ਵਜ੍ਹਾ ਕੀ ਹੈ ਕਿ ਆਪਾਂ ਜਾ ਰਹੇ ਹਾਂ ਇੱਕ ਟੂਰ ਤੇ। ਬੜੇ ਦਿਨਾਂ ਬਾਅਦ ਮੌਸਮ ਸਾਫ਼ ਹੋਇਆ। ਬੜੇ ਦਿਨਾਂ ਦੇ ਸੋਚੀ ਜਾਂਦੇ ਹਾਂ ਕਿਤੇ ਨਿਕਲੀਏ ਨਿਕਲੀਏ ਨਿਕਲੀਏ, ਖੈਰ ਅੱਜ ਹੀ ਸਾਫ਼ ਹੋਇਆ। ਮਾਨਸੂਨ ਚੱਲੀ ਜਾਂਦੀ ਆ ਤੇ ਮੀਂਹ ਅਜੇ ਦੱਸਿਆ ਹੋਇਆ। ਖੈਰ ਰਿਸਕ ਜਿਹਾ ਲੈ ਕੇ ਆਪਾਂ ਸਮਾਨ ਕਰ ਲਿਆ ਅੱਜ ਪੈਕ ਤੇ ਸਵੇਰ ਦੇ ਵੱਜ ਗਏ ਨੇ ਸਾਢੇ ਛੇ। ਤਰੀਕ ਹੈ ਅੱਜ
ਅੱਜ ਤਰੀਕ ਭਾਜੀ ਸਹੀ ਹੈ ਸ਼ਾਇਦ, ਅੱਜ ਸਤਾਈ ਤਰੀਕ ਹੈ।
ਸਤਾਈ ਤਰੀਕ, ਸਤਾਈ ਅਗਸਤ, ਤੇ ਬਾਈਕ ਆਪਣੀ ਤਿਆਰ ਏ ਤੇ ਆਪਾਂ ਨਿਕਲਦੇ ਹਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਇੱਕ ਨਵੇਂ ਟਰੈਕ ਤੇ। ਆ ਜਾਓ ਫਿਰ।
ਬਸ ਉੱਤੇ ਚੜਿਆ ਜਾਣਾ।
ਵੀਹ ਬਾਈ ਕਿਲੋਮੀਟਰ ਅਜੇ ਆਏ ਆ ਤੇ ਬੈਗਾਂ ਦੀ ਖੱਜਲ ਖਵਾਰੀ ਨੇ ਬੜਾ ਲਹੂ ਪੀਤਾ ਹੋਇਆ। ਕਦੇ ਸਾਲੇ ਐ ਨੂੰ ਡਿੱਗ ਜਾਂਦੇ ਨੇ, ਕਦੇ ਐ ਨੂੰ ਡਿੱਗ ਜਾਂਦੇ ਨੇ। ਲਹੂ ਪੀ ਲਿਆ ਇਹਨਾਂ ਨੇ। ਟੋਪੀ ਨਹੀਂ ਗਿਰਨੀ ਚਾਹੀਏ, ਚਾਹੇ ਮੇਰਾ ਸਿਰ ਗਿਰ ਜਾਏ। ਪਿੱਛੇ ਮੈਦਾਨੀ ਇਲਾਕਿਆਂ ਚੋਂ ਆਏ ਆ ਤੇ ਉੱਥੇ ਤਾਂ ਅੱਜ ਸੋਹਣੀ ਧੁੱਪ ਨਿਕਲੀ ਹੋਈ ਆ ਤੇ ਪਹਾੜਾਂ 'ਚ ਵੜਦੇ ਹੀ ਸਾਹਮਣੇ ਬੱਦਲ ਫੇਰ ਆ ਗਏ ਨੇ। ਤੇ ਇਸ ਟਾਈਮ ਆਪਾਂ ਖੜੇ ਹੋਏ ਆ, himachal pardesh ਮੇਂ ਆਪਕਾ ਸਵਾਗਤ ਹੈ। ਬਾਈ ਬਾਈਕ ਲੈ ਕੇ ਖੜਿਆ, ਅੱਜ ਮੋਟਰਸਾਈਕਲ ਤੇ ਆਏ ਹੋਏ ਆ। ਆਪਣੀ ਵੀਡੀਓ ਦੇਖਦੇ ਸਾਰੇ ਮਾਤਾਵਾਂ, ਬਜ਼ੁਰਗਾਂ, ਭੈਣਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਵੱਡੀ ਗੱਲ ਇਹ ਆ ਕਿ ਆਪਾਂ ਜਾ ਕਿੱਥੇ ਰਹੇ ਆ। ਅੱਜ ਆਪਾਂ ਜਾ ਰਹੇ ਹਾਂ ਜੀ churdhar trek. ਬੜੇ ਦਿਨਾਂ ਬਾਅਦ ਨਿਕਲੇ ਆ, ਮੌਸਮ ਖਰਾਬ ਹੈ। ਮੌਸਮ ਅੱਜ ਵੀ ਖਰਾਬ ਸੀਗਾ ਖੈਰ, ਪਰ ਸੋਚਿਆ ਥੋੜ੍ਹਾ ਜਿਹਾ ਰਿਸਕ ਲੈ ਹੀ ਲੈਂਦੇ ਹਾਂ, ਕੋਈ ਗੱਲ ਨਹੀਂ, ਦੇਖੀ ਜਾਏਗੀ ਜੋ ਪਰਮਾਤਮਾ ਨੂੰ ਮਨਜ਼ੂਰ ਹੈ। ਸੋ ਇਸ ਟਾਈਮ ਆਪਾਂ ਖੜੇ ਹਾਂ ਹਰਿਆਣਾ ਤੇ ਹਿਮਾਚਲ ਦੇ ਬਾਰਡਰ ਤੇ, ਤੇ ਹੁਣ solan ਜਾਵਾਂਗੇ, solan ਤੋਂ ਫਿਰ ਆਪਾਂ ਜਾਵਾਂਗੇ ਰਾਜਗੜ੍ਹ, ਰਾਜਗੜ੍ਹ ਤੋਂ nauradhar ਤੇ nauradhar ਤੋਂ ਕਰਾਂਗੇ ਆਪਾਂ ਟਰੈਕ ਸਟਾਰਟ। ਹਿਮਾਚਲ ਨੂੰ ਸੇਬ ਦਾ ਵੱਡਾ ਕਾਰੋਬਾਰ ਮੰਨਿਆ ਜਾਂਦਾ ਇੰਡੀਆ ਦੇ ਵਿੱਚ ਤੇ ਬਾਰਡਰ ਤੇ ਐਂਟਰੀ ਕਰਦੇ ਹੀ ਸੇਬਾਂ ਦੇ ਭਰੇ ਟਰੱਕ ਇੱਥੇ ਲੋਡ ਹੋ ਰਹੇ ਨੇ। ਉਹ ਸਾਹਮਣੇ ਮੰਡੀ ਆ, ਸੇਬ ਟੁੱਟ ਕੇ ਆਉਂਦੇ ਨੇ ਅੱਗੋਂ ਉੱਪਰੋਂ, ਜਿਵੇਂ ਆਪਣਾ ਕਨੌਰ ਸਾਈਡ ਤੋਂ, ਨਾਰਕੰਡਾ ਸਾਈਡ ਤੋਂ, ਤੇ ਇੱਥੋਂ ਲੋਡ ਹੋ ਹੋ ਕੇ ਜਾਂਦੇ ਨੇ ਆਲ ਓਵਰ ਇੰਡੀਆ 'ਚ। ਪੰਜਾਬੀਆਂ ਦੀ ਉਹੀ ਪੁਰਾਣੀ ਆਦਤ ਕਿ ਜਿੱਥੇ ਚੀਜ਼ ਮਿਲੀ ਚੱਕ ਲਈ। ਸਾਹਮਣੇ ਟਰੱਕਾਂ ਦੇ ਵਿੱਚ ਬੋਰੇ ਭਰੇ ਪਏ ਨੇ ਤੇ ਆਪਾਂ ਪੰਜ ਸੱਤ ਸੇਬ ਕੱਢ ਲਏ ਨੇ ਤੇ ਧੋ ਧਾ ਕੇ ਇਹਨੂੰ ਖਾਵਾਂਗੇ। ਲੈ ਬਾਈ, ਕਿਵੇਂ ਆ ਟੇਸਟ?
ਭਾਈ ਭਾਈ ਬਹੁਤ ਮਿੱਠਾ, ਘੈਂਟ ਆ।
ਸਹੀ ਦੱਸ। ਅੱਛਾ, ਬਿਨਾਂ ਧੋਏ ਖਾ ਗਿਆ।
ਉਹ ਚੱਲ ਯਾਰ।
ਤੇ ਆਪਾਂ ਪਹੁੰਚ ਗਏ ਹਾਂ ਜੀ ਪਰਵਾਣੂ। ਤੇ ਪਰਵਾਣੂ ਐਂਟਰੀ ਕਰਦੇ ਹੀ ਇੱਥੇ ਇੱਕ ਹੈਗਾ ਸਨਰਾਈਜ਼, ਸਨਰਾਈਜ਼ ਪੁਆਇੰਟ ਹੈ ਕੈਫੇ। ਤੇ ਮੇਰੇ ਨਾਲ ਜਿਹੜਾ ਬੰਦਾ ਆਇਆ ਉਹ ਆਉਂਦੇ ਰਹਿੰਦੇ ਨੇ ਇੱਥੇ। ਤੇ ਵਿਊ ਬੜਾ ਘੈਂਟ ਇੱਥੋਂ ਦਾ, ਮੈਂ ਵਿਊ ਦਿਖਾਣਾ ਤੁਹਾਨੂੰ ਹੁਣੇ। ਤੇ ਸਵੇਰ ਦੇ ਆਪਾਂ ਨਿਕਲੇ ਹੋਏ ਆ ਤੇ ਕੁਝ ਖਾਧਾ ਨਹੀਂ ਸੀ, ਨਾ ਚਾਹ ਪੀਤੀ ਸੀ, ਨਾ ਕੋਈ ਨਾਸ਼ਤਾ ਨੁਸਤਾ ਕੀਤਾ। ਤੇ ਹੁਣ ਆਪਾਂ ਇੱਥੇ ਇੱਕ ਇੱਕ ਪਰੌਂਠਾ ਰਗੜਾਂਗੇ। ਤੇ ਇੱਥੇ ਬਾਈਕਰ ਬਹੁਤ ਆਉਂਦੇ ਨੇ, ਮੈਂ ਇੱਕ ਦਿਨ ਵੀਡੀਓ ਦੇਖੀ ਸੀਗੀ। ਤੇ ਵਿਊ ਵੀ ਦਿਖਾ ਦਿੰਦਾ ਤੈਨੂੰ। ਇੱਕ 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 ਪਰੌਂਠਾ।
ट्रैक का नाम चूड़धार।
ਟਰੈਕ ਚੂਰਦਾਰ, ਚੂਰਦਾਰ ਟਰੈਕ 'ਤੇ ਜਾ ਰਿਹਾ ਆ।
थोड़ा हाँ तो पता करा है।
ਬਾਈ ਨੇ ਸੋਹਣਾ ਕੈਫੇ ਬਣਾਇਆ ਤੇ ਪਿੱਛੇ ਵਿਊ ਦੇਖੋ ਤੁਸੀਂ,
चलो कोई बात नहीं, ज्यादा गर्मी ज्यादा बारिश ना हो, हल्की फुल्की ड्रिजलिंग पे चले जाओ।
ਗੱਲਬਾਤ ਆ, ਬਹੁਤ ਸਹੀ ਜਗ੍ਹਾ ਤੇ ਬਣਿਆ ਹੋਇਆ ਇਹ ਤੇ ਬਹੁਤ ਸੋਹਣਾ ਹੈ, ਬਹੁਤ ਸੋਹਣਾ।
कैसा लगा? बढ़िया है ना भाई? आज तो बिल्कुल मैं कह रहा उस दिन आता ना भाई, मैं कह रहा बंदे एक के ऊपर एक चढ़ रहा था, बंदे बैठने की जगह नहीं थी। मैं खड़ा था, हम तीन चार लड़के तो खड़े ही रहे, बैठेंगे भी।
ਅੱਛਾ,
वहां ऊपर वो फुल था, वहां बैठे हुए चार पांच बंदे, यहाँ बैठे हुए थे, ऊपर सिटिंग है नहीं बट फिर भी लोग ऊपर खड़े हुए थे।
ਹਾਂ,
जगह तो फुल है यहाँ पे।
ਸਨਰਾਈਜ਼ ਕੈਫੇ ਹੈ ਨਾ, sunrise cafe, sunrise point, ਬਹੁਤ ਸੋਹਣੀ ਜਗ੍ਹਾ ਤੇ ਆ।
हाँ, sunrise cafe, sunrise point, sunrise point. हाँ,
ਤੇ ਦੋ ਕੁ ਸਾਲ ਪਹਿਲਾਂ ਬਾਈ ਦਾ ਛੋਟਾ ਜਿਹਾ ਕੰਮ ਸੀ, ਪਰ ਕਹਿਣਾ ਇੱਥੇ ਰਾਈਡਰ ਬਹੁਤ ਆਉਂਦੇ ਨੇ, ਇੱਥੇ ਹਿਸਾਬ ਕਿਤਾਬ ਇਹਦਾ ਵਧੀਆ, ਬਾਹਰ ਰਾਈਡਰ ਆ ਵੀ ਗਏ ਨੇ ਦੇਖੋ, ਤੇ ਤਰੱਕੀ ਕਰ ਗਿਆ ਬੰਦਾ। ਲਓ ਜੀ, ਪਰੌਂਠੇ, ਅਚਾਰ,
परोठा का साइज देख, साइज ही पंजा ही मतलब ना, मतलब कवर कर रहा है।
ਚਾਹ ਤੇ ਸੋਹਣੀ ਜਗ੍ਹਾ ਤੇ।
यार मेरा परोठा ज्यादा हो जाता है यार। भाई इधर बैठते हैं आराम से, खाने खाली है तो खाली खाली है जी आज तो।
ਚਲੋ ਖਾਣੇ ਆ ਜੀ ਹੁਣ।
कोई बात नहीं, बैठो भाई आप।
ਜਗ੍ਹਾ ਜਗ੍ਹਾ landslide, ਤੇ landslide ਦੀ ਵਜ੍ਹਾ ਮੌਸਮ ਖਰਾਬ। ਬਰਸਾਤਾਂ ਐਤਕੀ ਗੇਤੀਆਂ ਚੱਲੀਆਂ ਨੇ ਤੇ ਪਛੇਤੀਆਂ ਵੀ ਪਈ ਜਾਂਦੀਆਂ ਨੇ। ਮੌਸਮ ਦੁਬਾਰਾ ਫਿਰ ਖਰਾਬ ਹੁੰਦਾ ਜਾਂਦਾ ਤੇ ਸਾਹਮਣੇ ਇੱਕ ਤਗੜਾ landslide ਹੋਇਆ ਤੇ ਇੱਥੋਂ ਟ੍ਰੈਫਿਕ ਵੀ ਡਾਈਵਰਜਨ ਕੀਤੀ ਹੋਈ ਹੈ।
ਲੈਂਡਸਲਾਈਡ ਇਹਨਾਂ ਦਿਨਾਂ 'ਚ ਪਹਾੜਾਂ ਤੇ ਆਮ ਹੈ। ਆਹ ਦੇਖੋ, ਇੰਜੀਨੀਅਰ ਸਾਹਿਬ ਲੱਗੇ ਨੇ ਹਿਸਾਬ ਕਿਤਾਬ ਲਾਉਣ ਪਹਾੜਾਂ ਦਾ। ਉੱਪਰ ਸਾਹਮਣੇ ਇਹਨਾਂ ਦੇ ਵਿੱਚ ਵੱਡੇ ਵੱਡੇ ਸਰੀਏ ਪਾ ਰਹੇ ਨੇ। ਆਹ ਦੇਖੋ, ਇਹ ਸਰੀਏ ਪਾਣਗੇ ਤੇ ਬਾਅਦ ਚ ਇਹਦੇ ਚ ਜਾਲ ਬੰਨ ਦੇਣਗੇ, ਸੋ ਤਾਂ ਕਿ ਪਹਾੜ ਥੋੜਾ ਰੁਕ ਸਕੇ, ਇਹ ਪਹਾੜ ਥੱਲੇ ਨੂੰ ਲੈਂਡ ਨਾ ਹੋਵੇ। ਸਰੀਏ ਪਾਤੇ ਨੇ, ਸਰੀਆ ਪਾ ਕੇ ਇਹਨਾਂ ਨੂੰ ਜਾਲ ਬੰਨਣਗੇ। ਵੈਸੇ ਤੇ ਰਾਹ ਸੌਖਾ ਹੈ, ਐਡਾ ਕੋਈ ਔਖਾ ਨਹੀਂ ਹੈਗਾ, ਪਰ ਬਾਈ ਆਪਣੇ ਫੋਨ ਦੇ ਨਾਲ ਮੀਟਰ ਦਾ ਕਨੈਕਟ ਕਰੀ ਜਾਂਦਾ। क्या इसमें सारा रूट बताएगा?
हाँ जी भाई, रॉयल एनफील्ड मोर फोर फिफ्टी का ये डिजिटल मीटर है।
अच्छा।
सो इसमें मैप रूटिंग सारा बताता है। ये देखो, इसमें दिखा रहा है अभी कि राजगढ़ जो यहाँ से है वो कितना किलोमीटर है, सिक्सटी फोर किलोमीटर है। पूरा रूट दिखाएगा।
ठीक है।
अभी जूम इन हो रखा है, अगर मैं जूम आउट करता हूँ, रुको, ये जूम आउट हो गया।
हम्म हाँ, अरे हाँ,
रुको एक सेकंड, अभी पूरा ये आ जाएगा। टच स्क्रीन नहीं है, बट ये है कि आपको पता लग जाएगा जब हम चलेंगे ना प्रॉपर। हाँ, ये
ਆ ਦੇਖੋ, ਸਾਰਾ ਮੈਪ ਆ ਗਿਆ।
मैप सारा इसी में आ जाता है, तो आपको फ़ोन सिर्फ जेब में रखो, बाकी अपना अपने को रास्ता दिखाता रहेगा।
ਸੋ ਹੂੰ ਇਹ ਚੀਜ਼ ਬਹੁਤ ਘੈਂਟ ਲੱਗੀ ਯਾਰ, ਵਧੀਆ ਚੀਜ਼ ਆ।
ठीक है ना जी? हम्म, ठीक है भाजी।
ਹਾਂਜੀ, ਸੋ ਇਸ ਟਾਈਮ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ, ਉੱਥੋਂ ਆਪਣਾ ਰਾਜਗੜ੍ਹ ਰਹਿ ਗਿਆ ਵੀਹ ਕੁ ਕਿਲੋਮੀਟਰ, ਤੇ ਰਾਜਗੜ੍ਹ ਤੋਂ nauradhar ਹੈਗਾ ਪੱਚੀ ਕਿਲੋਮੀਟਰ, ਯਾਨੀ ਕਿ ਟੋਟਲ ਆਪਣਾ ਸਫ਼ਰ ਜਿਹੜਾ ਬਾਈਕ ਦਾ ਉਹ ਰਹਿ ਗਿਆ ਪੰਤਾਲੀ ਕਿਲੋਮੀਟਰ। ਤੇ ਟਾਈਮ ਅਜੇ ਖਾਸ ਨਹੀਂ ਹੋਇਆ, ਟਾਈਮ ਹੋਇਆ ਅਜੇ ਗਿਆਰਾਂ ਦਾ। ਸੋ ਪੰਤਾਲੀ ਕਿਲੋਮੀਟਰ ਦਾ ਹਿਸਾਬ ਲਾਇਆ ਜਾਵੇ ਤਾਂ ਆਪਾਂ ਨੂੰ ਡੇਢ ਕੁ ਘੰਟਾ ਲੱਗੇਗਾ ਜਾਣ ਤੇ, ਤੇ ਫਿਰ ਅੱਧਾ ਪੌਣਾ ਘੰਟਾ ਉੱਥੇ ਰੁਕਾਂਗੇ, ਥੋੜਾ ਰੈਸਟ ਰੁਸਟ ਕਰਾਂਗੇ ਤੇ ਫਿਰ ਕਰਾਂਗੇ ਆਪਾਂ ਟਰੈਕ ਸਟਾਰਟ। ਤੇ ਜਿਹੜੀ ਜਗ੍ਹਾ ਤੇ ਮੈਂ ਘੁੰਮੀ ਜਾਂਦਾ, ਉਹਦੇ ਬੈਕ ਸਾਈਡ ਇੱਕ ਦਰਿਆ ਚੱਲ ਰਿਹਾ, ਤੇ ਆਹ ਦੇਖੋ, ਆਹ ਸਾਹਮਣੇ ਪਿੱਛੇ ਆਹ ਵਾਲਾ, ਤੇ ਇਸ ਦਰਿਆ ਦਾ ਪਾਣੀ ਸਾਰਾ ਗੰਦਾ ਹੈ, ਗੰਧਲਾ ਹੈ। ਗੰਧਲਾ ਇਸ ਕਰਕੇ ਆ ਕਿਉਂਕਿ ਪਹਾੜਾਂ ਦੇ ਉੱਤੇ ਬਾਰਿਸ਼ ਹੋ ਰਹੀ ਆ ਬਹੁਤ ਜ਼ਿਆਦਾ। ਤੇ ਵੈਸੇ ਇਹ ਦਰਿਆ ਦਾ ਪਾਣੀ ਬਹੁਤ ਸਾਫ਼ ਹੁੰਦਾ ਹੈ, ਪਰ ਹੁਣ ਖਰਾਬ ਇਸ ਕਰਕੇ ਆ ਕਿਉਂਕਿ ਲਗਾਤਾਰ ਮੀਂਹ ਪੈਂਦਾ ਪਿਆ, ਦੋ ਮਹੀਨੇ ਹੋ ਗਏ ਨੇ। ਸੋ ਮੀਂਹ ਕਰਕੇ ਪਾਣੀ ਦਾ ਨਾਸ ਹੋਇਆ ਪਿਆ। ਦੂਰ ਪਹਾੜਾਂ ਦੇ ਉੱਤੇ ਵਸੇ ਹੋਏ ਘਰ ਤੇ ਘਰਾਂ ਦੇ ਉੱਤੇ ਚਮਕਦਾ ਬੱਦਲ, ਇਹ ਦੱਸ ਰਿਹਾ ਕਿ ਸ਼ਾਮ ਤੱਕ ਮੀਂਹ ਦੁਬਾਰਾ ਆਏਗਾ।
ਤੇ ਇਸ ਟਾਈਮ ਆਪਾਂ ਖੜੇ ਹੋਏ ਆ ਇਹ ਸ਼ਾਂਤ ਜਿਹਾ ਰੋਡ ਤੇ, ਜਿਹੜਾ ਰਾਜਗੜ੍ਹ ਤੋਂ ਅੱਗੇ ਹੀ ਕਿਲੋਮੀਟਰ ਆਏ ਆ। ਤੇ solan ਤੋਂ ਜਦੋਂ ਇਹ ਰੋਡ ਸਟਾਰਟ ਹੁੰਦਾ, ਅੱਗੇ ਬੜਾ ਕੰਜਸਟਡ ਰੋਡ ਹੈ। ਜਿਵੇਂ ਆ ਗੱਡੀ ਆ ਰਹੀ ਹੈ ਦੇਖੋ, ਮੰਨ ਲਓ ਇੱਕ ਵੱਡਾ ਵਹੀਕਲ ਕ੍ਰੋਸ ਕਰਨਾ ਤੇ ਦੂਜੇ ਵਹੀਕਲ ਨੂੰ ਸਾਈਡ ਦੇਣੀ ਪੈਂਦੀ ਹੈ, ਸਾਈਡ ਤੇ ਖਲੋਣਾ ਪੈਂਦਾ, ਤਾਂ ਜਾ ਕੇ ਦੂਜਾ ਵਹੀਕਲ ਲੰਘਦਾ। ਸੋ ਆਪਾਂ ਸਮਾਨ ਸਮੂਨ ਬੜਾ ਲੋਡ ਕੀਤਾ ਤੇ ਗੋਡੇ ਗੁੱਡੇ ਜਾਂ ਵਿੰਗੇ ਹੋ ਜਾਂਦੇ ਨੇ ਬਾਈਕ ਚਲਾ ਚਲਾ ਕੇ। ਤੇ ਜਨਾਬ ਸਾਹ ਲੈ ਰਹੇ ਨੇ ਜੰਗਲ ਚੋਂ।
जंगल से
ਸੋ ਹਾਂ, ਬੜਾ ਬੜਾ ਸ਼ਾਂਤ ਜਿਹਾ ਹਨਾ, ਮਤਲਬ ਬੜਾ ਸ਼ਾਂਤ ਜਿਹਾ ਮਾਹੌਲ ਹੈ।
गाड़ियाँ आ रही है सिर्फ इसकी आवाज़ है, अदरवाइज शांत माहौल है बिल्कुल। एंड लग नहीं रहा कि बारह बजे, क्योंकि आसमान में जो बादल है ना बहुत अच्छे हैं, क्लाउडी बहुत अच्छा है, बहुत खूबसूरत है।
ਹਾਂ, ਸਹੀ ਗੱਲ ਆ ਬਹੁਤ। ਤੇ ਸਿੰਗਲ ਜਿਹਾ ਰੋਡ ਹੈ ਤੇ ਬੜਾ ਸ਼ਾਂਤ ਜਿਹਾ ਮਾਹੌਲ ਹੈ। ਤੇ ਆਪਣਾ nauradhar ਰਹਿ ਗਿਆ ਜੀ ਇੱਥੋਂ ਛੱਬੀ ਕੁ ਕਿਲੋਮੀਟਰ। ਹਾਂ, ਛੋਟੀਆਂ ਗੱਡੀਆਂ ਰੋਕ ਕੇ ਵੱਡੀਆਂ ਗੱਡੀਆਂ ਨੇ ਟ੍ਰੈਫਿਕ ਜਾਮ ਕੀਤਾ ਹੋਇਆ। ਸਾਹਮਣੇ ਆ ਰਹੀਆਂ ਨੇ ਮੋਹਤਰਮਾ ਰਾਣੀਆਂ ਪਹਾੜਾਂ ਦੀਆਂ। ਘੱਟੋ ਘੱਟ ਬਾਈ ਸੱਤਰ ਅੱਸੀ ਲੱਖ ਰੁਪਇਆ ਲਈ ਫਿਰਦਾ। ਲੱਖ ਰੁਪਏ ਦੀ ਮੱਝ ਮਿੱਤਰਾਂ, ਸੱਤਰ ਅੱਸੀ ਮੱਝਾਂ ਨੇ ਤੇ ਸੱਤਰ ਅੱਸੀ ਲੱਖ ਬਣ ਗਿਆ ਨਾ।
बिल्कुल जी बिल्कुल।
ਆ ਛੋਟਾ ਸ਼ਾਵਾ ਤੇ ਉੱਪਰ ਪਹਾੜਾਂ ਤੇ ਬਣ ਗਿਆ ਮਾਹੌਲ ਵਸਣ ਵਾਲਾ। ਆਪਾਂ ਕਿੱਧਰ ਜਾਣਾ? ਰਾਜਗੜ੍ਹ ਜਾਣਾ ਜੀ? ਉਹ ਨਹੀਂ, nauradhar
ऊपर वाला
ਸਿੱਧਾ ਜੀ। ਓਕੇ ਜੀ, ਧੰਨਵਾਦ,
हिमगिरी ये है।
ਧੰਨਵਾਦ ਤੁਹਾਡਾ।
वो रुक जाओ चाचा
ਪਹਿਲਾਂ ਵੀ ਗੱਲ ਕੀਤੀ ਸੀ ਆਪਾਂ ਕਿ ਸੜਕਾਂ ਬੜੀਆਂ ਕੰਜਸਟਡ ਨੇ ਇੱਥੋਂ ਦੀਆਂ। ਪਾਣੀ ਪੀਣਾ ਯਾਰ ਮੈਂ, ਪਾਣੀ ਆ ਗਿਆ। ਨਹੀਂ, ਇਹ ਪਾਣੀ ਆਹ ਹੈਗਾ ਪਾਣੀ, ਰੁਕ ਮੈਂ ਪਾਣੀ ਪੀਣਾ ਯਾਰ।
है एक मिनट साइड रोकूंगा। बोतल लेगी एक बोतल?
ਨਹੀਂ ਪੀਣਾ, ਬੋਤਲ ਤਾਂ ਪੀ ਲੈਂਦੇ ਆ, ਇੱਕ ਵਾਰ ਪੀ ਆਵਾਂ।
चल ठीक है, आराम से आराम।
ਪਾਣੀ ਲੱਭਦੇ ਲੱਭਦੇ ਆਪਾਂ ਪਹੁੰਚ ਗਏ ਇੱਕ ਪੈਪ ਤੇ। ਅੱਛਾ, ਇੱਕ ਗੱਲ ਹੋਰ ਹੈ ਕਿ ਪਾਣੀ ਇੱਥੇ ਪਹਾੜਾਂ ਤੇ ਉੱਥੇ ਹੀ ਪੀਣਾ ਚਾਹੀਦਾ ਹੈ ਜਿੱਥੇ ਪੈਪ ਜਿਹਾ ਲੱਗਾ ਹੋਵੇ। ਪੈਪ ਇਸ ਚੀਜ਼ ਦੀ ਨਿਸ਼ਾਨੀ ਆ ਕਿ ਪਾਣੀ ਵਧੀਆ ਆਉਂਦਾ। ਨਹੀਂ, ਬਹੁਤੀਆਂ ਜਗ੍ਹਾ ਤੇ ਪਾਣੀ ਇਹੋ ਜਿਹਾ ਵੀ ਆਉਂਦਾ ਹੈ ਜਿਵੇਂ ਉੱਤੇ ਵਸੋਂ ਵਗੈਰਾ ਹੁੰਦੀ ਹੈ, ਤੇ ਲੋਕ ਆਪਣਾ ਵਾਸ਼ਰੂਮ ਲਾ ਲਓ ਜਾਂ ਕੋਈ ਵੀ ਲਾ ਲਓ, ਗੰਦਗੀ, ਕੱਪੜੇ, ਫਲਾਣਾ ਢਿਮਕਾ, ਸਭ ਦਾ ਪਾਣੀ ਆਂਦਾ ਹੈ। ਸੋ ਆਹ ਪਾਣੀ ਸ਼ੁੱਧ ਹੈ। ਸਾਹਮਣੇ ਲਿਖਿਆ ਵੀ ਹੈ, ਯਹ ਜਲਧਾਰਾ ਰਾਜੇਸ਼ ਕੁਮਾਰ ਗਾਮ ਨਾਲਾਗੜ੍ਹ ਯਾਦ ਚ ਬਣਾਈ ਗਈ ਹੈ। ਆਹਾ, ਦੇਖੋ ਯਾਰ ਕਿੱਡੀ ਵੱਡੀ ਤਰਾਸਦੀ ਹੋ ਰਹੀ ਹੈ ਅੱਜ ਕੱਲ੍ਹ। ਇਸ ਟਾਈਮ ਮੌਸਮ ਇਸ ਵਾਰੀ ਇੰਨਾ ਕੁ ਖਰਾਬ ਹੋਇਆ, ਇੰਨੀ ਕੁ ਮਾਨਸੂਨ ਆਈ ਏ। ਦੇਖੋ ਲੈਂਡਸਲਾਈਡ ਨੇ ਕਿੱਡੇ ਕਿੱਡੇ ਦਰਖਤ ਪੱਟ ਕੇ ਸੱਟੇ ਪਏ ਨੇ। ਸੋ ਯਾਰ ਮੈਂ ਤਾਂ ਇਹੀ ਕਹਾਂਗਾ, ਇਹੀ ਪ੍ਰੈਫਰ ਕਰਾਂਗਾ ਕਿ ਇਹਨਾਂ ਦਿਨਾਂ ਦੇ ਵਿੱਚ ਟਰੈਕ ਕਰਨ ਟਰੈਕ ਕਰਨ ਜਾਂ ਹਿਮਾਚਲ ਦਾ ਕੋਈ ਵੀ ਰੂਟ ਜਾਂ ਤੁਸੀਂ ਟੂਰ ਕਰਦੇ ਹੋ ਤਾਂ ਜਾਂ ਨਾ ਹੀ ਆਓ। ਚਲ ਮੈਂ ਗਲਤੀ ਕਰ ਬੈਠਾ, ਨਿਕਲ ਆਇਆ, ਪਰ ਕੋਸ਼ਿਸ਼ ਕਰੋ ਕਿ ਇੱਕ ਦੋ ਮਹੀਨਾ ਅਵੋਇਡ ਕਰੋ। ਹੁਣ ਤਾਂ ਖੈਰ ਪੰਜ ਸੱਤ ਦਿਨ ਦੀ ਗੱਲ ਰਹਿ ਗਈ, ਦਸ ਦਿਨ ਦੀ, ਤੇ ਅਵੋਇਡ ਕਰੋ। ਦੇਖੋ ਕਿੱਡੇ ਕਿੱਡੇ ਦਰਖਤ ਪੱਟ ਪੱਟ ਕੇ ਨੇ ਤੇ ਇਧਰੋਂ ਕਿੱਡੇ ਕਿੱਡੇ ਪੱਥਰ ਪੱਟ ਪੱਟ ਕੇ ਸਿੱਧਾ। ਆਹ ਦੇਖੋ, ਆਹ ਤੋੜੇ ਹੋਏ ਨੇ ਤੇ ਆਹ ਥੱਲੇ ਸੱਟੇ ਹੋਏ ਨੇ। ਆਹ ਨਦੀ ਚੋਂ ਆਹ ਥੱਲੇ ਵਹਿਣ ਜਾਂਦਾ ਪਾਣੀ ਦਾ, ਪਾਣੀ 'ਚ ਸੱਟੇ ਹੋਏ ਨੇ। ਉਹ ਸਾਹਮਣੇ ਜਾ ਰਹੇ ਨੇ ਉਧਰ।
ਇਸ ਟਾਈਮ ਆਪਾਂ ਖੜੇ ਆ ਇਹ ਵਾਲੇ ਝਰਨੇ ਦੇ ਥੱਲੇ ਤੇ ਵੇਖਦੇ ਹੀ ਵੇਖਦੇ ਪਹਿਲਾਂ ਇਹਦਾ ਪਾਣੀ ਘੱਟ ਸੀਗਾ ਤੇ ਹੁਣ ਪਾਣੀ ਵੱਧਦਾ ਜਾਂਦਾ। ਪਹਿਲਾਂ ਉਹ ਵਾਲੇ ਪੱਥਰ ਤੇ ਪਾਣੀ ਨਹੀਂ ਵੱਜ ਰਿਹਾ ਸੀ ਤੇ ਸਾਨੂੰ ਪੰਜ ਤੋਂ ਸੱਤ ਮਿੰਟ ਹੋਏ ਨੇ ਪਾਣੀ ਵਧਣ ਲੱਗ ਗਿਆ। ਦੇਖੋ ਉੱਪਰ ਮੀਂਹ ਪੈਂਦਾ ਪਿਆ ਹੋਣਾ, ਇਸ ਕਰਕੇ ਪਾਣੀ ਦਾ ਲੈਵਲ ਇੱਕਦਮ ਵੱਧ ਗਿਆ ਤੇ ਇੱਥੇ ਖਲੋਣਾ ਖਤਰੇ ਤੋਂ ਖਾਲੀ ਨਹੀਂ ਹੈਗਾ। ਸੋ ਆਪਾਂ ਚੱਲਦੇ ਹਾਂ ਉੱਪਰ। nauradhar ਰਹਿ ਗਿਆ ਛੇ ਤੋਂ ਸੱਤ ਕਿਲੋਮੀਟਰ ਤੇ ਪਹੁੰਚਦੇ ਹਾਂ ਆਪਾਂ nauradhar.
ਸੋ ਜਿਹੜਾ ਇਹ ਪਾਣੀ ਜਾ ਰਿਹਾ, ਆਹ ਦੇਖੋ, ਆਹ ਪਾਣੀ ਜਾ ਰਿਹਾ, ਪੁਲ ਦੇ ਥੱਲੋਂ ਦੀ ਪਾਣੀ ਨਿਕਲ ਕੇ ਮੇਨ ਆ ਖੱਡ 'ਚ ਜਾ ਰਿਹਾ, ਆਹ ਵਾਲੀ ਨਦੀ 'ਚ ਜਾ ਰਿਹਾ। ਇਹ ਆਹ ਦੇਖੋ, ਉਹ ਗਹਿਰਾਈ ਦੇ ਵਿੱਚ ਪਾਣੀ ਸਾਰਾ ਡਿੱਗ ਰਿਹਾ। ਸੋ ਚੱਲਦੇ ਹਾਂ ਅੱਗੇ।
पेड पार्किंग भी है यहाँ पे।
ਆਪਾਂ ਪਹੁੰਚ ਗਏ ਹਾਂ nauradhar ਤੇ ਜਿਹੜਾ ਟਰੈਕ ਇੱਥੋਂ ਹੀ ਤੁਰਦਾ, ਮਤਲਬ ਤੁਰ ਕੇ ਪੈਦਲ ਸਟਾਰਟ ਹੋ ਜਾਂਦਾ, ਉਹ ਤਾਂ ਹੋ ਜਾਂਦਾ ਹੈ ਇੱਥੋਂ ਆਹ ਸਾਹਮਣੇ ਰੁਕੀ ਇੱਥੇ ਸਵਾਗਤ ਦਵਾਰ ਚੂੜੇਸ਼ਵਰ ਧਾਮ।
वो ये रहा, ये वाला है।
ਤੇ ਆਪਾਂ ਬਾਈਕ ਲਾਣੀ ਆ ਅੱਗੇ, ਜਿਹੜੀ ਦੋ ਤੋਂ ਤਿੰਨ ਕਿਲੋਮੀਟਰ ਜਾ ਕੇ ਅੱਗੇ ਪਾਰਕਿੰਗ ਹੈ। ਸੋ ਆਪਾਂ ਉੱਥੋਂ ਤੱਕ ਜਾਵਾਂਗੇ। ਸਮਾਂ ਸਮਾਂ ਕਿੰਨਾ ਹੋ ਗਿਆ? ਟਾਈਮ
टाइम हो गया भैया एक बज के चालीस मिनट।
ਇੱਕ ਵੱਜ ਕੇ ਚਾਲੀ ਮਿੰਟ ਦਾ ਟਾਈਮ ਹੋ ਗਿਆ।
सात बजे अम्बाला से चले
ਸੱਤ ਵਜੇ ਅਸੀਂ ਚੱਲੇ ਸੀਗੇ ਅੰਬਾਲਿਓ
ये अम्बाला से साढ़े छः घंटे में।
ਤੇ ਹੁਣ ਇਹ ਆ ਕਿ ਆਪਾਂ ਉੱਥੇ ਲਾ ਕੇ ਬਾਈਕ ਤੇ ਲੈ ਕੇ ਬਾਬੇ ਦਾ ਨਾਂ ਤੇ ਟਰੈਕ ਕਰਾਂਗੇ ਸ਼ੁਰੂ।
इधर ही इधर ही है ना?
ਹਾਂਜੀ ਹਾਂਜੀ, ਇਧਰ ਬਿਲਕੁਲ ਇਧਰ ਜਾਣਾ ਹੈ। ਆਗੇ ਸਬਜ਼ੀ ਮੰਡੀ ਹੈ, ਸਬਜ਼ੀ ਮੰਡੀ ਦੇ ਨਾਲ ਕੱਚਾ ਰਾਹ ਤੁਰਦਾ ਹੈ। ਮਾਰਕੀਟ ਚੋਂ ਥੋੜਾ ਜਿਹਾ ਸਮਾਨ ਲੈਣਾ ਕਿਉਂਕਿ ਉੱਤੇ ਸਮਾਨ ਹੁੰਦਾ ਮਹਿੰਗਾ, ਸੋ ਇਸ ਕਰਕੇ ਆਪਾਂ ਇੱਥੋਂ ਥੋੜਾ ਬਹੁਤਾ ਜਿਹੜਾ ਨਿੱਕਾ ਮੋਟਾ ਸਮਾਨ ਹੈ, ਸਮਾਨ ਲੈ ਕੇ ਤੇ ਆਪਣੀ ਮੋਟਰਸਾਈਕਲ ਲਾ ਕੇ ਉੱਥੇ ਪਾਰਕਿੰਗ 'ਚੋਂ ਤੇ ਕਰਾਂਗੇ ਚੜ੍ਹਾਈ ਚੁੜੇਸ਼ਵਰ ਧਾਮ ਦੀ ਜੀ।
ओ हाँ यार,
nauradhar ਦੀ ਮਾਰਕੀਟ 'ਚੋਂ ਥੋੜਾ ਬਹੁਤਾ ਸਮਾਨ ਲੈ ਕੇ, ਪਿਆਜ਼ ਵਗੈਰਾ, ਆਪਣਾ ਮੈਗੀ ਸ਼ੈਗੀ, ਅਦਰਕ ਉਦਰਕ, ਚਾਹ ਦਾ ਸਮਾਨ ਲੈ ਕੇ ਸਾਰਾ ਕੁਛ, ਤੇ ਆਪਾਂ ਇਸ ਰੂਟ ਤੇ ਲੱਗੇ ਆਣੇ ਆ, ਜਿਹੜਾ ਰੂਟ ਸੜਕ 'ਚ ਕਨਵਰਟ ਹੋਣਾ ਬਹੁਤ ਟਾਈਮ ਬਾਅਦ, ਟਾਈਮ ਲੱਗ ਜਾਣਾ ਇਹਨੂੰ। ਅਸੀਂ ਦੋ ਸਾਲ ਪਹਿਲਾਂ ਆਏ ਸੀਗੇ, ਉਦੋਂ ਵੀ ਇਹਦੀ ਕਟਾਈ ਚੱਲੀ ਜਾਂਦੀ ਸੀ ਤੇ ਹੁਣ ਵੀ ਕਟਾਈ ਚੱਲਦੀ ਪਈ ਹੈ। ਮੀਂਹ ਕਰਕੇ ਰੁਕਿਆ ਹੋਇਆ ਤੇ ਮੀਂਹ ਕਰਕੇ ਬਰਸਾਤਾਂ ਹੋ ਰਹੀਆਂ ਨੇ ਤੇ ਆਫ ਰੋਡਿੰਗ ਦਾ ਟੋਟਲੀ ਆਫ ਰੋਡਿੰਗ ਹੋਇਆ ਪਿਆ, ਟੁੱਟਿਆ ਪਿਆ। ਸੋ ਬੱਦਲ ਥੱਲੇ ਹੋ ਗਏ ਨੇ ਇਸ ਟਾਈਮ ਤੇ ਆਪਾਂ ਬੱਦਲਾਂ ਤੋਂ ਉੱਪਰ ਹੋ ਗਏ ਹਾਂ। ਤੇ ਅੱਗੇ ਜਾ ਕੇ ਇੱਕ ਪਾਰਕਿੰਗ ਆ ਮੋਟਰਸਾਈਕਲਾਂ ਦੀ, ਉੱਥੇ ਪਾਰਕਿੰਗ ਤੇ ਆਪਾਂ ਮੋਟਰਸਾਈਕਲ ਲਾਣੇ ਆ ਤੇ ਫਿਰ ਅੱਗੇ ਦਾ ਮਾਹੌਲ ਚੈੱਕ ਕਰਦੇ ਆ। ਚੂੜਧਾਰ ਸਾਹਮਣੇ ਐਰੋ ਲੱਗਾ ਦੱਸਦਾ ਪਿਆ ਕਿ ਚੂੜਧਾਰ ਦਾ ਟਰੈਕ ਸਿੱਧਾ ਹੈ। ਜਿਹੜੇ ਪੈਦਲ ਕਰਦੇ ਨੇ ਆਪਣਾ nauradhar ਤੋਂ ਸਟਾਰਟ ਕਰਦੇ ਨੇ।
अच्छा ये
ਆਹ ਵਾਲਾ ਰੂਟ ਆਉਂਦਾ। ਹਾਂ
यहाँ से ऊपर कहाँ सड़क जाते होंगे?
ਨਹੀਂ, ਇਹ ਸੜਕ ਘੁੰਮ ਕੇ ਜਾ ਰਹੀ ਹੈ ਬਹੁਤ ਉੱਪਰ।
ये ये
ਹਾਂ, ਇਹ ਸੜਕ ਘੁੰਮ ਕੇ ਬਹੁਤ ਉੱਪਰ ਜਾਂਦੀ ਹੈ ਜੇ ਤਾਂ।
ओ भाई, ओ, ओ गए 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 गए।
ਰੋਡ ਜ਼ਿਆਦਾ ਖਰਾਬ ਹੋਣ ਕਰਕੇ ਮੈਂ ਨਾਲ ਦੇ ਬਾਈ ਨੂੰ ਕਿਹਾ ਵੀ ਤੂੰ ਬਾਈਕ ਲੈ ਕੇ ਚੱਲ ਤੇ ਮੈਂ ਪੈਦਲ ਆਣਾ, ਕਿਉਂਕਿ ਰੋਡ ਦੀ ਕੰਡੀਸ਼ਨ ਬੜੀ ਖਰਾਬ ਏ, ਕੱਚਾ ਰੋਡ ਏ। ਤੇ ਅੱਗੇ ਪਾਰਕਿੰਗ ਹੋਏਗੀ ਕੋਈ, ਦੇਖਦੇ ਹਾਂ ਪਾਰਕਿੰਗ ਕਿੱਥੇ ਆ। ਇਹ ਸਾਹਮਣੇ ਜ਼ਮੀਨ ਬਣਾਈ ਹੋਈ ਬਾਈਆਂ ਨੇ ਤੇ ਇਹਦੇ 'ਚ ਆਲੂ ਦੀ ਪੈਦਾਵਾਰ ਕਰਦੇ ਨੇ ਤੇ ਹੁਣ ਆਲੂ ਪੱਟ ਕੇ ਮਟਰ ਲਾਤਾ ਇਹਨਾਂ ਨੇ। ਆਹ ਆਲੂ ਦੀਆਂ ਬੋਰੀਆਂ ਪਈਆਂ, ਆਹ ਦੇਖੋ, ਇਹਨੂੰ ਪਹਾੜੀ ਆਲੂ ਕਹਿੰਦੇ ਨੇ, ਆਪਣੇ ਨੀਚੇ ਚੰਡੀਗੜ੍ਹ ਵਗੈਰਾ ਜਾਂਦਾ ਹੈ।
हेलो कर दो। क्या नाम है? नाम बताओ।
लभ्यम बोलो। लभ्यम। चौहान।
लभ्यम, ओके।
ਇਧਰ ਦੇਖੋ ਬੇਟਾ, ਹੈਲੋ।
तो आपका घर कहाँ है? नीचे ही वाला है?
भैया बना रहे हैं।
ਪਿੱਛੇ ਇੱਕ ਪਾਰਕਿੰਗ ਆਈ ਸੀਗੀ ਤੇ ਉੱਥੇ ਆਪਾਂ ਪਾਰਕਿੰਗ ਆਪਣੀ ਮੋਟਰਸਾਈਕਲ ਲਾਈ ਨਹੀਂ, ਕਿਉਂਕਿ ਰਾਹ ਦੇ ਵਿੱਚ ਕੱਲ੍ਹ ਆਪਾਂ ਗੱਲ ਕੀਤੀ ਸੀ ਇੱਕ ਨਾਲ ਬੰਦੇ ਨਾਲ ਤੇ ਕੁਦਰਤੀ ਗੱਲ ਹੈ nauradhar ਉਹਨਾਂ ਦੀ ਵਾਈਫ ਮਿਲ ਗਈ ਆਪਾਂ ਨੂੰ। ਤੇ ਆਹ ਸਾਹਮਣੇ ਮੈਂ ਨੰਬਰ ਇਹਦੇ 'ਚ ਪਾ ਦਿੰਦਾ ਵੀਡੀਓ 'ਚ, ਤੁਸੀਂ ਵੀਡੀਓ ਪੋਜ਼ ਕਰਕੇ ਦੇਖ ਲੈਣਾ। ਇਹ ਪਾਰਕਿੰਗ ਹੈ, ਇੱਥੇ ਸੌ ਰੁਪਿਆ ਫੀਸ ਲੈਂਦੇ ਨੇ ਪਾਰਕਿੰਗ ਦੀ। ਤੁਸੀਂ ਦੋ ਦਿਨ ਨਾ ਆਵੋ, ਉੱਪਰੋਂ ਤਿੰਨ ਦਿਨ ਨਾ ਆਵੋ, ਕੋਈ ਦਿੱਕਤ ਨਹੀਂ। ਤੇ ਇਹਨਾਂ ਨੇ ਰਿਹਾਇਸ਼ ਵੀ ਬਣਾਈ ਇੱਕ ਦੋ ਜਣਿਆਂ ਦੇ, ਜੇ ਹੌਲੀ ਹੌਲੀ ਕੰਮ ਕਰ ਰਹੇ ਨੇ। ਤੇ ਆਹ ਮੈਪ ਹੈ, ਚੁਰੂ ਟਿੱਬਾ, ਸ਼ਿਵਲਿੰਗ ਮੰਦਰ, ਤੀਸਰੀ ਧਾਰ, ਜਮਨਾਲਾ camp site, love angel peak. ਸੋ ਇਹ ਇਹਨਾਂ ਦਾ ਹੈਗਾ ਜੀ love angel adventure camp peak. Contact number ਤੇ ਅੰਦਰੋਂ ਦਿਖਾ ਦੇਣਾ ਛੋਟਾ। अच्छा, यहाँ रहने को बनाया है?
नीचे भैया रहने के लिए, यहाँ तो हम खुद रहते हैं, खुद रहते हैं बच्चों के साथ।
अच्छा, नीचे बनाया, ठीक है। यहाँ आप खुद रहते हो, ठीक है ठीक है ठीक है। तो आप टेंट वगैरह भी देते हो?
हाँ जी। टेंट भी देते भैया।
ਅੱਛਾ ਅੱਛਾ।
हाँ जी।
ਸੋ ਇਹ ਇਹਨਾਂ ਦਾ ਹਿਸਾਬ ਕਿਤਾਬ ਹੈ ਜੀ। ਤੇ ਇਹ ਉਹਨਾਂ ਦੇ ਬੱਚੇ ਨੇ, ਇੱਕ ਬੇਟੀ ਤੇ ਇੱਕ ਬੇਟਾ, ਪਿੱਛੋਂ nauradhar ਤੋਂ ਲੈ ਕੇ ਆ ਰਹੀ ਤੇ ਆਪਾਂ ਨੂੰ ਮਿਲ ਗਏ। चलो आप बना दो दो चाय फटाफट है, मैंने आपका वीडियो में डाल दिया वो।
भैया, बहुत बहुत धन्यवाद आपका, और आपसे मिलके बहुत अच्छा लगा हमें भी।
ओके, कोई बात नहीं, Thank you ji, thank you.
मजा ये कितनी आराम से आ गई यार जे सी बी।
ਸੋ ਸਮਾਨ ਆਪਾਂ ਲਾ ਲਿਆ ਜੀ, ਬਾਈਕ ਆਪਣੀ ਇੱਥੇ ਹੀ ਖੜੀ ਹੋਏਗੀ। ਸੌ ਰੁਪਿਆ ਕਿਰਾਇਆ, ਦੋ ਦਿਨ ਤਿੰਨ ਦਿਨ ਜਿੰਨਾ ਚਿਰ ਮਰਜ਼ੀ। ਤੇ ਹੁਣ ਸਮਾਨ ਸਮੂਨ ਪੈਕ ਕਰਾਂਗੇ ਤੇ ਚੱਲਾਂਗੇ ਟਰੈਕ ਨੂੰ। ਤੇ ਇਹ ਵੀਡੀਓ ਆਪਾਂ ਇੱਥੇ ਕਰ ਦਿਆਂਗੇ ਬੰਦ ਤੇ ਅਗਲੀ ਵੀਡੀਓ ਟਰੈਕ ਦੀ ਆਪਾਂ ਅਲੱਗ ਬਣਾਵਾਂਗੇ। ਸੋ ਤੁਸੀਂ ਦੇਖਿਆ ਜੇ ਤੇ ਅਗਲੀ ਵੀਡੀਓ ਇਸ ਤੋਂ ਵੀ ਵਧੀਆ ਹੋਣੇ ਵਾਲੀ ਏ। ਸਾਹਮਣੇ ਬੱਦਲ ਹੀ ਬੱਦਲ, ਜੇਸੀਬੀ ਆ ਕੇ ਖਲੋ ਗਈ ਕਿਉਂਕਿ ਅੱਗੇ ਪਹਾੜ ਟੁੱਟਾ ਹੋਇਆ। ਸੋ ਜੇਸੀਬੀ ਨੇ ਉਹਦੀ ਰਿਪੇਅਰ ਕਰਨੀ ਹੈ, ਜਿਹੜਾ ਕਚਰਾ ਉਹ ਥੱਲੇ ਸੱਟੇਗੀ ਤੇ ਰਾਹ ਚੱਲਦਾ ਕਰੇਗੀ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਤੇ, ਜੁੜੇ ਰਿਹਾ ਜੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ, ਆ ਜਾਓ।